ਲੈਕਚਰਾਰ ਦੀਆਂ ਨਾ ਦੇਖੋ, ਨਾ ਤਾਂ ਮੈਡੀਕਲ ਚੱਲ ਰਿਹਾ, ਨਾ ਨਾਨ ਮੈਡੀਕਲ ਚੱਲ ਰਿਹਾ, ਕਮਰਸ ਬੰਦ ਹੋ ਚੁੱਕਿਆ ਜੀ। ਜਿਹੜਾ ਹੈਗਾ ਆਰਟਸ, ਆਰਟਸ ਦੇ ਵਿੱਚ 6 ਲੈਕਚਰਾਰ ਦੀ ਲੋੜ ਹੈ, ਸਿਰਫ ਇੱਕੋ ਹਿਸਟਰੀ ਦਾ ਲੈਕਚਰਾਰ ਹੈ। ਨਾ ਲਾਇਬ੍ਰੇਰੀ ਦੀ ਪੋਸਟ ਭਰੀ ਹੋਈ ਹੈ, ਨਾ ਸਟੋਰਰ ਦੀ ਭਰੀ ਹੋਈ ਹੈ, ਨਾ ਚਪੜਾਸੀ ਦੀ ਭਰੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਦੀ, ਸਭ ਤੋਂ ਵੱਡੀ ਪੋਸਟ ਹੈ। ਦੇਖੋ, ਛੇ ਪੰਚਾਇਤਾਂ, ਕਾਫੀ ਵੱਡਾ ਪਿੰਡ ਹੈ, 7000 ਦੇ ਕਰੀਬ ਵੋਟ ਹੈ, ਹਨਾ? ਤੇ ਛੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾ ਵਾਲਾ ਵੀ 2000 ਬੱਚਾ ਪ੍ਰਾਈਵੇਟ ਸਕੂਲਾਂ 'ਚ ਜਾਂਦਾ ਹੈ, ਵੈਨਾਂ ਤੇ ਚੜ੍ਹ ਕੇ। ਹਰੇਕ ਘਰ ਤੋਂ 50,000 ਰੁਪਇਆ ਮੇਰੇ ਖਿਆਲ 'ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ। ਤੇ ਜੇ ਸਾਰੀਆਂ ਸਹੂਲਤਾਂ ਇੱਥੇ ਮਿਲਣ, ਕਿਉਂ ਨਾ ਆਪਣੇ ਸਾਰੇ ਸਰਕਾਰੀ ਸਕੂਲਾਂ 'ਚ ਹੋਣ? ਕ੍ਰਾਂਤੀ ਠੀਕ ਆ, ਵਧੀਆ ਗੱਲ ਹੈ, ਪਰ ਇੱਕ ਵੀ ਭਰਤੀ ਨਹੀਂ ਕੀਤੀ 3 ਸਾਲ 'ਚ। 16 ਮਾਰਚ 2022 ਤੋਂ ਸਰਕਾਰ ਬਣਦੀ ਹੈ, ਐਨਟੀਟੀ ਦੀਆਂ 88, 83, 93 ਪੋਸਟਾਂ ਆਈਆਂ ਸੀ, ਅਜੇ ਤੱਕ ਨਹੀਂ ਭਰੀਆਂ। ਲੈਕਚਰਾਰ ਇਸ ਸਕੂਲ ਦੇ ਵਿੱਚ ਸਾਰੇ ਘਾਟ ਹੈ। ਪੰਜਾਬੀ ਦੀਆਂ 900 ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ, ਜਿਹੜੀਆਂ 343 ਆਈਆਂ ਸੀ ਉਹ ਰੱਦ ਕਰਤੀਆਂ। ਪੀਟੀ ਅਧਿਆਪਕ ਇਸ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ, ਬਹੁਤ ਵਧੀਆ ਰਿਜ਼ਲਟ ਰਿਹਾ ਉਦੋਂ, ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ। ਹੁਣ ਇੱਥੇ ਕੋਈ ਡੀਪੀ ਨਹੀਂ, ਕੋਈ ਮਾਸਟਰ ਕੇਡਰ 'ਚ ਨਹੀਂ, ਕੋਈ ਲੈਕਚਰਾਰ 'ਚ ਨਹੀਂ। ਫਿਜ਼ੀਕਲ ਦਾ ਟੀਚਰ ਨਾ ਤਾਂ 10ਵੀਂ ਤੱਕ ਹੈ, ਨਾ 12ਵੀਂ ਤੱਕ ਹੈ। ਡਰਾਇੰਗ ਪੜ੍ਹਾਉਣ ਵਾਲਾ ਮਾਸਟਰ ਕੋਈ ਨਹੀਂ। ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ, ਠੀਕ ਹੈ ਗੱਲ, ਪਰ ਜਿੰਨਾ ਚਿਰ ਭਰਤੀ ਨਹੀਂ ਹੋ ਰਹੀ 3 ਸਾਲ ਦੇ ਵਿੱਚ, ਕਾਂਗਰਸ ਨੇ ਬਹੁਤ ਪੰਜਾਬ ਦੇ ਲੋਕਾਂ ਤੇ ਬੇਰੁਜ਼ਗਾਰਾਂ ਤੇ ਜ਼ਬਰ ਕੀਤਾ ਬਹੁਤ। ਅਸੀਂ ਉਸ ਧਰਨੇ ਲਾਉਂਦੇ ਰਹੇ, ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਹੈ, ਸਾਡੇ ਨਾਲ ਵੀ ਜਾਂਦੇ ਰਹੇ, ਸਿੱਖਿਆ ਮੰਤਰੀ ਦੇ ਵਿਜੇਂਦਰ ਸਿੰਗਲਾ 273 ਦਿਨ ਬੈਠੇ ਰਹੇ ਹਾਂ, ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ, ਪਹਿਲੇ 1.5 ਸਾਲ ਦੇ ਵਿੱਚ, ਜਾਂਦੇ ਟਾਈਮ ਦੇ ਵਿੱਚ। ਇਹਨਾਂ 3 ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ 83 93 ਰੱਦ ਪਈਆਂ ਨੇ, ਨਾ ਪ੍ਰਾਇਮਰੀ ਦੀ, ਨਾ ਮਾਸਟਰ ਕੇਡਰ ਦੀ, ਨਾ ਲੈਕਚਰਾਰ ਦੀ। ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ 1158 ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ, ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ, ਜਿਹੜੇ ਪੀਐਚਡੀ ਹੋਲਡਰ ਹੈ, ਡਿਗਰੀ ਕੀਤੀ ਸੀ ਇਹਨਾਂ ਨੇ, ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ 192 ਕੈਂਡੀਡੇਟ ਰਹਿੰਦੇ ਆ। ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ 41 61 ਪੋਸਟਾਂ ਮਾਸਟਰ ਕੇਡਰ ਦੀਆਂ ਆਈਆਂ, ਜਿਹੜੇ ਇੱਥੇ ਤਕਰੀਬਨ ਠੀਕ ਨੇ, ਜਿਹੜੀ ਇੱਥੇ ਪੋਜ਼ਿਟਿਵ ਗੱਲ ਹੈ ਕਿ ਮਾਸਟਰ ਕੇਡਰ ਦੀਆਂ ਤਕਰੀਬਨ ਪੋਸਟਾਂ ਠੀਕ ਹੈ ਸੀ, ਉਹ ਪੋਸਟਾਂ ਦੇ ਵਿੱਚੋਂ ਵੀ 262 ਨੂੰ ਮਾਨਯੋਗ ਸੀਐਮ ਸਾਹਿਬ ਨੇ ਆਰਡਰ ਦੇ ਦਿੱਤੇ ਸੀ ਪੀਏਯੂ ਦੇ ਲੁਧਿਆਣਾ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਈਟੀਟੀ ਦੇ 5994 ਅਧਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਲਾਠੀਚਾਰਜ ਹੋਇਆ, ਉਹਨਾਂ ਦੇ 1700 ਦੀ ਲਿਸਟ ਰੀਲਿਸਟ ਕਰਤੀ, ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਉਹ ਬੇਨਤੀ ਲੈ ਕੇ ਗਏ ਸੀ। ਸਾਨੂੰ ਤਾਂ ਇਸ ਗੱਲ ਦੀ ਉਮੀਦ ਸੀ ਕਿ ਆਪਣਾ ਬਦਲਾਅ ਆਏਗਾ, ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਸਾਹਮਣੇ 3 ਸਾਲਾਂ ਦੇ ਵਿੱਚ ਆਪਾਂ ਵੀ ਜੇ ਤੁਸੀਂ ਚੋਣ ਲੜਦੇ ਸੀ, ਬੇਨਤੀ ਕੀਤੀ ਸੀ। ਜਿਹੜੇ ਪਿਛਲੀ ਸਰਕਾਰ ਦੇ ਵੇਲੇ ਤੇ ਓਵਰੇਜ ਹੋ ਗਏ, ਉਹਨਾਂ ਦੀਆਂ ਨਾਕਾਮੀਆਂ ਨੇ, ਕਾਂਗਰਸ ਨੇ ਜ਼ਬਰ ਕੀਤਾ, ਕਾਂਗਰਸ ਨੇ ਲਾਪਰਵਾਹੀ ਕੀਤੀ, ਓਵਰੇਜ ਹੋ ਗਏ। ਹੁਣ 3 ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਭਰਤੀ ਕੀਤੀ ਗਈ, ਹਰੇਕ 31 ਦਸੰਬਰ ਨੂੰ ਹਜ਼ਾਰਾਂ ਬੇਰੁਜ਼ਗਾਰ ਸਾਰੇ ਮਹਿਕਮਿਆਂ 'ਚ ਓਵਰੇਜ ਹੋ ਜਾਂਦੇ ਆ। ਸੀਐਮ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਆਪਾਂ ਚਾਂਸ ਦੇਵਾਂਗੇ। ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ। ਦੂਜੀ ਗੱਲ, ਉਹ ਸਿਰਫ ਰੂਲ ਅਮੈਂਡ ਕਰਨਾ ਹੈ। ਅਨੇਕਾਂ ਵਾਰ ਬੇਨਤੀਆਂ ਵਿਧਾਇਕਾਂ ਰਾਹੀਂ, ਮੰਤਰੀਆਂ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ, ਪਿਛਲੇ ਦਿਨ ਬਲਜੀਤ ਕੌਰ ਜੀ ਆ ਕੇ ਗਏ ਨੇ, ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ, ਪਰਸੋਨਲ ਵਿਭਾਗ ਨੇ ਇੱਕ ਅਮੈਂਡ ਕਰਨਾ ਹੈ ਰੂਲ 1994 ਦਾ ਜਿਹੜਾ ਐਕਟ ਹੈ, ਸਰਵਿਸ ਐਕਟ, ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ। ਉਹ ਨਿੱਕਾ ਜਿਹਾ ਕੰਮ 3 ਸਾਲਾਂ ਦੇ ਵਿੱਚ ਉਹੀ ਨਹੀਂ ਹੋ ਸਕਿਆ।
ਸਾਡੇ ਕੋਲ ਸੋਰਸ ਤੁਸੀਂ ਹੋ, ਜਰੀਆ ਤੁਸੀਂ ਹੋ, ਤੁਹਾਡੇ ਰਾਹੀਂ ਅਸੀਂ ਬੇਨਤੀ ਪਹੁੰਚਾ ਸਕਦੇ ਹਾਂ। ਪਰ ਜਦੋਂ 3 ਸਾਲਾਂ 'ਚ ਨਹੀਂ ਹੋਇਆ, ਅੱਗੇ 2 ਸਾਲ ਬਾਕੀ ਰਹਿ ਗਏ ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ? ਇਸ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ ਦੇਖੋ। ਇਸ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜੇ ਹਾਂ, ਅਸੀਂ ਖੁਦ 50,000 ਰੁਪਿਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਲੈਣ ਲਈ ਤਿਆਰ ਹਾਂ। ਟੀਚਰ ਪ੍ਰੋਵਾਈਡ ਕਰਵਾਉਣ, ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ, ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ, ਕੋਈ ਕਲਾਸ ਨਾ ਮਿਸ ਹੋਵੇ, ਕੋਈ ਮੈਡਮ ਮੈਟਰਨਿਟੀ ਲੀਵ ਤੇ ਚਲੀ ਗਈ, ਉਹਦੀ ਤਾਂ ਬਦਲਵੇਂ ਪ੍ਰਬੰਧ ਹੋਣ, ਹਰੇਕ ਸਬਜੈਕਟ ਦਾ ਹੋਵੇ। ਨਾਨ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਂਗੇ, ਤਾਂ ਉਹ ਸਾਰੇ ਨਾਨ ਟੀਚਿੰਗ ਕੰਮ ਜਿਉਂ ਦੀ ਤਿਉਂ। ਦੇਖੋ, ਪਿਛਲੇ ਦਿਨਾਂ ਵਿੱਚ ਕਣਕ ਵਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ, ਕਿਸਾਨ ਨਾੜਾਂ ਨੂੰ ਅੱਗ ਲਾਉਂਦੇ ਨੇ, ਸਾਰੇ ਸਰਵੇ ਟੀਚਰਾਂ ਤੋਂ ਕਰਵਾਏ ਜਾ ਰਹੇ ਆ, ਗੈਰ ਵਿੱਦਿਅਕ ਕੰਮ ਅਜੇ ਵੀ ਲਏ ਜਾ ਰਹੇ ਆ। ਜੇ ਤੁਸੀਂ ਜਾ ਕੇ ਸਰਕਾਰ ਕੋਲ ਕਹੋ, ਸ਼ਾਇਦ ਕੋਈ ਸਰਕਾਰ ਇਸ ਗੱਲ ਤੇ ਇੰਪਲੀਮੈਂਟ ਕਰੇ। ਨਹੀਂ, ਪਿਛਲੇ ਸਮੇਂ 'ਚ 3 ਸਾਲਾਂ ਤੋਂ ਵੀ ਚੱਲਦਾ ਆ ਰਿਹਾ, ਬਦਲਾਅ ਜਾਂ ਕ੍ਰਾਂਤੀ ਫਿਲਹਾਲ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਹੀ ਜੀ।